ਹਾਂਜੀ, ਓਮ ਜੀ, ਇਹ 11ਵਾਂ ਅੰਤਰਰਾਸ਼ਟਰੀ ਦਿਵਸ ਹੈ, ਯੋਗਾ ਦਿਵਸ ਹੈ। ਤੇ ਇਹ ਸਾਡੇ, ਅਸੀਂ ਰਾਮਦੇਵ ਜੀ ਨੇ ਸਾਨੂੰ ਮਤਲਬ ਘਰ ਘਰ ਜਾ ਕੇ, ਸਾਰਿਆਂ ਲੋਕਾਂ ਨੂੰ ਘਰ ਘਰ ਜਾ ਕੇ ਆਪਣਾ ਯੋਗ ਦਾ ਦਿਵਸ ਮਨਾਉਂਦੇ ਨੇ। ਇਹ ਸਾਡੀ ਮੁਹਿੰਮ ਜਿਹੜੀ ਹੈ, ਸਾਡੇ ਪ੍ਰਧਾਨ ਮੰਤਰੀ ਇਹ ਮੋਦੀ ਜੀ ਨੇ ਮਤਲਬ ਨਿਕਾਲੀ ਸੀ ਇਹ ਮੁਹਿੰਮ, ਔਰ ਉਹ 2014 ਦਾ ਅਸੀਂ ਸਟਾਰਟ ਕੀਤਾ ਹੋਇਆ ਸਭ ਨੇ, ਔਰ ਬੜੀ ਅੱਛੀ ਤਰ੍ਹਾਂ ਧੂਮਧਾਮ ਨਾਲ ਯੋਗਾ ਡੇ ਮਨਾਉਂਦੇ ਹਾਂ। ਔਰ ਯੋਗ ਕਰਨ ਨਾਲ ਸਾਡੇ ਸਾਰੇ ਸਰੀਰ ਦੀਆਂ ਬਿਮਾਰੀਆਂ ਸਾਰੀਆਂ ਦੂਰ ਹੁੰਦੀਆਂ, ਜੈਸੇ ਹਿਰਦੈ ਰੋਗ, ਬਲੱਡ ਪ੍ਰੈਸ਼ਰ, ਔਰ ਵੀ ਬੋਲੋ, ਹਾਂਜੀ, blood pressure, sugar, kidney, liver, ਸਾਰੀਆਂ ਬਿਮਾਰੀਆਂ ਸਾਡੀਆਂ ਦੂਰ ਹੁੰਦੀਆਂ। ਸਾਨੂੰ ਦਵਾਈ ਖਾਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਜੇ ਅਸੀਂ ਰੈਗੂਲਰ ਕਰੀਏ ਯੋਗਾ, ਅਸੀਂ ਰੈਗੂਲਰ ਕਰੀਏ, ਸਾਨੂੰ ਕਿਸੇ ਕਿਸਮ ਦੀ ਕੋਈ ਮੈਡੀਸਨ ਲੈਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਲਈ ਕਹਿੰਦੇ ਯੋਗ ਜ਼ਰੂਰ ਕਰਨਾ ਹੈ। ਕਰੋ ਯੋਗ ਔਰ ਰਹੋ ਨਿਰੋਗ, ਕਰੋ ਯੋਗ, ਰਹੋ ਨਿਰੋਗ।
ਕਿੰਨੀ ਦੇਰ ਤੋਂ ਕਲਾਸਾਂ ਯੋਗਾ ਦੀਆਂ?
ਇਹ ਸਾਡੀਆਂ 5 ਸਾਲ ਹੋ ਗਿਆ ਅਸੀਂ ਕਲਾਸਿਸ ਲਗਾ ਰਹੇ ਹਾਂ ਆਪਣੀਆਂ, ਔਰ ਬੜੀ ਅੱਛੀ ਤਰ੍ਹਾਂ ਬਹੁਤ ਸਾਰੀਆਂ ਸਾਥ ਦੇ ਰਹੀਆਂ ਲੇਡੀਜ਼। ਮੇਰੇ ਨਾਲ ਰਜਨੀ ਸ਼ਰਮਾ ਜੀ ਹੈ, ਇਹ ਮੇਰੇ ਪੂਰੇ ਸਪੋਰਟਰ ਔਰ ਤਹਿਸੀਲ ਪ੍ਰਭਾਰੀ ਹੈ, ਔਰ ਮੈਂ ਜ਼ਿਲ੍ਹਾ ਪ੍ਰਭਾਰੀ ਔਰ ਇਹ ਤਹਿਸੀਲ ਪ੍ਰਭਾਰੀ, ਔਰ ਸਾਡੇ ਸਾਰੀਆਂ ਭੈਣਾਂ ਬਹੁਤ ਅੱਛੀ ਤਰ੍ਹਾਂ ਯੋਗਾ ਕਰਦੀਆਂ ਔਰ ਬਹੁਤ ਫਲੈਕਸੀਬਿਲਿਟੀ ਨਾਲ ਕਰ ਰਹੀਆਂ ਔਰ ਅੱਛੀ ਤਰ੍ਹਾਂ ਯੋਗਾ ਕਰਨ ਆਉਂਦਾ ਉਹਨਾਂ ਨੂੰ, ਬਿਲਕੁਲ ਹਰ ਆਸਨ, ਹਰ ਪ੍ਰਾਣਾਯਾਮ ਕਰਦੀਆਂ। ਔਰ ਬਹੁਤ ਇਹਨਾਂ ਦੀ ਮੈਂ ਬਹੁਤ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਨੀ ਹੈ ਜਿਹੜੇ ਇੱਥੇ ਆ ਕੇ ਸਾਨੂੰ ਅੱਜ ਯੋਗਾ ਕਰਨ ਦਾ ਉਤਸ਼ਾਹ ਕੀਤਾ ਔਰ ਯੋਗਾ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨੀ ਹਾਂ।
ਜੇ ਮਹਿਲਾਵਾਂ ਅੱਜ ਨਹੀਂ ਇੱਥੇ ਪਹੁੰਚਿਆ ਯੋਗਾ ਦਿਵਸ ਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਜਿਹੜੇ ਮਹਿਲਾਵਾਂ ਹਾਂ।
ਹਾਂਜੀ।
ਯੋਗਾ ਤੇ ਨਹੀਂ ਹੁੰਦੀਆਂ।
ਵੈਸੇ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਯੋਗ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਯੋਗ ਕਰਨ ਨਾਲ ਹੀ ਸਾਡਾ ਸਰੀਰ ਠੀਕ ਰਹਿਣਾ। ਜੇ ਲੇਡੀਜ਼ ਠੀਕ ਰਹਿਣਗੀਆਂ ਤੇ ਆਪਣੇ ਘਰ ਨੂੰ ਸੰਭਾਲਣਗੀਆਂ, ਠੀਕ ਹੈ, ਆਪਣੇ ਘਰ ਨੂੰ ਰੋਟੀ ਬਣਾਉਣ ਵਾਸਤੇ, ਆਪਣੇ ਹਸਬੈਂਡ ਨੂੰ ਸੰਭਾਲਣ, ਬੱਚਿਆਂ ਨੂੰ ਸੰਭਾਲਣ ਵਾਸਤੇ ਮਤਲਬ ਉਹਨਾਂ 'ਚ ਤਾਕਤ ਆਏਗੀ ਔਰ ਬਹੁਤ ਅੱਛੀ ਤਰ੍ਹਾਂ ਆਪਣੇ ਫਲੈਕਸੀਬਲ ਸਰੀਰ ਨੂੰ ਕਰਨਗੀਆਂ, ਕੋਈ ਮੈਡੀਸਨ ਨਹੀਂ ਖਾਣੀ ਪਏਗੀ। ਇਸ ਤੋਂ ਵੱਧ ਕੇ ਹੋਰ ਯੋਗ 'ਚ ਬਹੁਤ ਹੀ ਜ਼ਿਆਦਾ ਲਚੀਲਾਪਨ ਸਾਡੇ ਸਰੀਰ 'ਚ ਆਉਂਦਾ ਹੈ, ਕੋਈ ਹਿਰਦੇ ਦਾ ਰੋਗ ਨਹੀਂ ਲੱਗਦਾ, ਕੋਈ ਬੀਪੀ ਦੀ, ਸ਼ੂਗਰ, ਕੋਈ ਇਸ ਤਰ੍ਹਾਂ ਦੀ ਕੋਈ ਗੋਲੀ ਨਹੀਂ ਖਾਣੀ ਪੈਂਦੀ। ਇਸ ਲਈ ਬਿਹਤਰ ਹੈ ਕਿ ਸਾਨੂੰ ਯੋਗ ਨਾਲ ਹੀ ਜੁੜਨਾ ਚਾਹੀਦਾ। ਯੋਗ ਤੋਂ ਬਗੈਰ ਸਾਡਾ ਜੀਵਨ ਕੁਛ ਨਹੀਂ ਹੈ। ਜਿਹੜਾ ਯੋਗ ਕਰਦਾ ਹੈ, ਉਹ ਹੀ ਤੰਦਰੁਸਤ ਰਹਿ ਸਕਦਾ ਹੈ। ਇਸ ਕਰਕੇ ਮੈਂ ਹਰ ਇੱਕ ਆਪਣੀ ਧਾਰੀਵਾਲ ਦੀ ਹਰ ਇੱਕ ਨਿਵਾਸੀ ਨੂੰ ਕਹਿੰਦੀ ਹਾਂ ਕਿ ਯੋਗ ਵਿੱਚ ਜ਼ਰੂਰ ਕਲਾਸ 'ਚ ਆਓ, ਆਪਣਾ ਯੋਗਦਾਨ ਦਿਓ, ਕਲਾਸ ਦੇ ਵਿੱਚ ਆ ਕੇ ਯੋਗ ਕਰੋ ਔਰ ਆਪਣੇ ਸਵਸਥ, ਹਾਂ, ਔਰ ਬਿਮਾਰੀਆਂ ਤੋਂ ਰਹਿਤ ਹੋ।
ਸਾਰੇ ਸਾਧਕਾਂ ਨੂੰ ਓਮ ਜੀ। ਮੇਰਾ ਨਾਮ ਰਜਨੀ ਸ਼ਰਮਾ ਹੈ। ਮੈਂ ਤਹਿਸੀਲ ਪ੍ਰਭਾਰੀ ਔਰ ਸਾਡੇ ਮੈਡਮ ਨੇ ਜ਼ਿਲ੍ਹਾ ਪ੍ਰਭਾਰੀ ਕਿਰਨ ਮਹਾਜਨ ਜੀ। ਅਸੀਂ ਦੋਨੋਂ ਮਿਲ ਕੇ ਇੱਥੇ ਯੋਗਾ ਕਲਾਸ ਲਗਾਉਂਦੇ ਹਾਂ ਔਰ ਸਾਡੀ ਯੋਗਾ ਕਲਾਸ ਬਹੁਤ ਦੇਰ ਤੋਂ ਚੱਲ ਰਹੀ ਹੈ। ਪਹਿਲਾਂ ਕਿ ਆਪਾਂ ਸ਼੍ਰੀ ਸੰਕਟ ਮੋਚਨ ਹਨੂੰਮਾਨ ਮੰਦਿਰ ਕਰ ਰਹੇ ਸੀ, ਹੁਣ ਸਾਡੀ ਰਘੁਨਾਥ ਮੰਦਿਰ ਜੀ ਨੇ। ਔਰ ਸਾਡੀ ਯੋਗਾ ਕਲਾਸ 'ਚ ਕਾਫੀ ਲੇਡੀਜ਼ ਆ ਰਹੀਆਂ ਨੇ ਔਰ ਬੜਾ ਅੱਛਾ ਸਹਿਯੋਗ ਵੀ ਦੇ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਚੱਲ ਚੁੱਕਾ ਹੈ ਕਿ ਯੋਗਾ ਨਾਲ ਹੀ ਸਭ ਕੁਝ ਸਹੀ ਹੋ ਰਿਹਾ ਹੈ। ਔਰ ਸਾਡੇ ਵਿੱਚ ਕਾਫੀ ਐਸਿਆਂ ਵੀ ਉਦਾਹਰਣ ਵੀ ਨੇ ਜਿਹੜੀ ਲੇਡੀਜ਼ ਠੀਕ ਹੋਈਆਂ ਨੇ, ਜਦਕਿ ਮੈਂ ਹੀ ਸਭ ਤੋਂ ਵੱਡਾ ਉਦਾਹਰਣ ਹੈ। ਮੈਨੂੰ ਥਾਇਰਾਇਡ ਬਹੁਤ ਜ਼ਿਆਦਾ ਰਹਿੰਦਾ ਸੀ, ਜਦਕਿ ਮੈਂ ਜਦੋਂ ਦਾ ਯੋਗਾ ਕਰਨਾ ਸ਼ੁਰੂ ਕੀਤਾ, ਮੇਰਾ ਥਾਇਰਾਇਡ ਬਿਲਕੁਲ ਬੈਲੈਂਸ ਹੈ ਔਰ ਮੈਂ ਗੋਲੀ ਬਹੁਤ ਮੇਰੀ ਘੱਟ ਮਾਤਰਾ 'ਚ ਹੋ ਗਈ ਹੈ। ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ? ਔਰ ਮੈਂ ਸਭ ਨੂੰ ਯੂਟਰਸ ਵਗੈਰਾ ਹਰ ਚੀਜ਼ ਦਾ ਬਹੁਤ ਹੀ ਬੈਨੀਫਿਟ ਹੈ। ਇਸ ਕਰਕੇ ਮੈਂ ਇਹ ਸਾਡੀ ਮੁਹਿੰਮ ਜਿਹੜੀ ਸਾਡੇ ਸ਼੍ਰੀਮਾਨ ਜੀ ਨਰਿੰਦਰ ਮੋਦੀ ਜੀ ਨੇ ਚਲਾਈ ਸੀ ਔਰ ਸਾਨੂੰ ਸਾਡੇ ਗੁਰੂ ਨੇ ਸ਼੍ਰੀ ਰਾਮਦੇਵ ਜੀ, ਉਹਨਾਂ ਦੇ ਆਪਾਂ ਪਤੰਜਲੀ ਨਾਲ ਜੁੜੇ ਹੋਏ ਹਾਂ ਔਰ ਸਾਰੇ ਆਪਾਂ ਮਿਲ ਜੁਲ ਕੇ ਆਪਾਂ ਇੱਕੋ ਹੀ ਗੱਲ ਕਹਿੰਦੇ ਹਾਂ। ਸਾਡੀ ਉਧਰ ਕਲਾਸ ਪਰਸ਼ੂਰਾਮ ਮੰਦਿਰ ਵੀ ਚੱਲ ਰਹੀ ਹੈ ਔਰ ਸਾਰੇ ਆਪਾਂ ਭੈਣ ਭਰਾ ਸਾਰੇ ਮਿਲ ਕੇ ਸਹਿਯੋਗ ਦੇ ਰਹੇ ਹਾਂ ਔਰ ਇਹੀ ਬਾਰ-ਬਾਰ ਕਹਿ ਰਹੇ ਹਾਂ ਕਿ ਯੋਗ ਕਰੋ ਤੇ ਨਿਰੋਗ ਰਹੋ, ਤਾਂ ਕਿ ਸਾਰੀ ਦੁਨੀਆ ਹੀ ਤੰਦਰੁਸਤ ਰਹੇ। ਔਰ ਆਯੁਰਵੈਦਿਕ ਨਾਲ ਜੁੜੋ, ਐਲੋਪੈਥਿਕ ਨੂੰ ਥੋੜ੍ਹਾ ਜਿਹਾ ਅਵੋਇਡ ਕਰੋ। ਆਯੁਰਵੈਦਿਕ ਨਾਲ ਤੁਹਾਨੂੰ ਨੁਕਸਾਨ ਨਹੀਂ ਹੋਏਗਾ ਔਰ ਨਾਲ ਯੋਗ ਕਰੋ ਔਰ ਜੇ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਆਯੁਰਵੈਦਿਕ ਦਾ ਸਹਾਰਾ ਲਓ, ਨਾ ਕਿ ਐਲੋਪੈਥਿਕ ਦਾ। ਬਾਕੀ ਯੋਗ ਕਰੋ, ਨਿਰੋਗ ਰਹੋ। ਭਾਰਤ ਮਾਤਾ ਕੀ ਜੈ।